ਮਾਵਾਂ ਨੂੰ ਰੱਬ ਦਾ ਰੂਪ ਦੱਸਿਆ ਜਾਂਦਾ, ਪਰ ਇੱਥੇ ਕੁਝ ਹੋਰ ਹੀ ਦੇਖਣ ਨੂੰ ਮਿਲਿਆ। ਥਾਣਾ ਧਾਰੀਵਾਲ ਅਧੀਨ ਆਉਂਦੇ ਪਿੰਡ ਸੋਹਲ ਵਿਖੇ ਇੱਕ ਮਾਂ ਨੇ ਮਾਂ ਦੇ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਇੱਕ ਪੁੱਤਰ ਨੇ ਜਿਹੜੀ ਸੀਗੀ ਆਪਣੀ ਜਾਨ ਦੇ ਦਿੱਤੀ। ਇਹ ਮਾਂ ਕਿੱਦਾਂ ਆਪਣੇ ਪੁੱਤਰ ਲਈ ਕਾਲ ਬਣ ਗਈ, ਇਸ ਸੰਬੰਧੀ ਜਾਣਕਾਰੀ ਲੈਣ ਲਈ ਅਸੀਂ ਪਹੁੰਚੇ ਹਾਂ ਜੀ। ਸਾਡੇ ਨਾਲ ਨੇ ਧਾਰੀਵਾਲ ਦੇ ਡੀਐਸਪੀ ਕੁਲਵੰਤ ਸਿੰਘ ਮਾਨ ਹੁਣੀ ਤੇ ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਸਰ, ਪੂਰਾ ਵਾਕਿਆ ਕੀ ਸੀਗਾ ਜੀ?
ਇਹ ਧਾਰੀਵਾਲ ਥਾਣੇ 'ਚ ਪਿੰਡ ਪੈਂਦਾ ਜੀ ਸੋਹਲ, ਉੱਥੋਂ ਦਾ ਲੜਕਾ ਗੁਰਦੀਪ ਸਿੰਘ ਗੈਵੀ ਤੇ ਉਮਰ ਇਹਦੀ ਅਠਾਰਾਂ ਸਾਲ ਹੈ ਤੇ ਇਹਨੇ ਪਰਸੋਂ ਜਿਹੜਾ ਵਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਦੀ ਡੈਥ ਹੋ ਗਈ ਹੈ। ਤੇ ਮੌਕੇ ਤੇ ਗਏ ਆ ਤੇ ਇਹਦੀ ਸਿਸਟਰ ਹੈ ਲਵਪ੍ਰੀਤ ਕੌਰ, ਮੈਰਿਡ ਹੈ ਉਹ, ਉਹਦੀ ਸਟੇਟਮੈਂਟ ਤੇ ਅਸੀਂ ਅ, ਇਹਦੀ ਮਦਰ ਤੇ ਇੱਕ ਸੰਨੀ ਨਾਂ ਦਾ ਲੜਕਾ ਪਿੰਡ ਦਾ ਹੀ ਹੈ ਸੋਲਾਂ ਦਾ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ।
ਸਰ, ਕੀ ਦੇਖਣ ਦੇ ਵਿੱਚ ਕੀ ਆਇਆ, ਕਿਉਂ ਮੁੰਡੇ ਨੇ ਜਿਹੜੀ ਸੀਗੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ?
ਦੇਖੋ ਜੀ, ਜਿਹੜੀ ਉਹਦੇ ਫੈਮਿਲੀ ਮੈਂਬਰ ਸੀਗੇ ਦੂਜੇ, ਮਾਂ ਮਦਰ ਤੋਂ ਇਲਾਵਾ ਸਿਸਟਰ, ਉਹਦੀ ਭੂਆ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਸੀਗਾ ਕਿ ਇਹਦੀ ਮਦਰ, ਇਹਦੇ ਫਾਦਰ ਦੀ ਐਕਸਪਾਇਰ ਹੋ ਚੁੱਕਿਆ ਵਾ, ਇਹਦੇ ਮਦਰ ਦੇ ਪਿੰਡ 'ਚ ਹੀ ਉਹਦੇ ਨਾਲ ਸੰਬੰਧ ਬਣ ਗਏ ਆ ਤੇ ਜਿਨ੍ਹਾਂ ਤੋਂ ਉਹ ਪਰਿਵਾਰ ਵੀ ਕਾਫੀ ਦੁਖੀ ਸੀਗਾ ਤੇ ਮੁੰਡਾ ਵੀ ਦੁਖੀ ਸੀਗਾ ਤੇ ਜਿਸ ਦੀ ਵਜ੍ਹਾ ਨਾਲ ਉਹਨੇ ਉਹ ਜਿਹੜਾ ਸਟੈਪ ਚੁੱਕਿਆ।
ਤੇ ਸਰ, ਇਹ ਇਹ ਵੀ ਦੇਖਣ ਦੇ ਵਿੱਚ ਆ ਰਿਹਾ ਜੀ ਕਿ ਇਹਦੀ ਮਾਂ ਦੇ ਜਿਹੜਾ ਲੜਕਾ ਜਿਹਦੀ ਡੈਥ ਹੋਈ ਆ, ਉਹਦੀ ਮਾਂ ਦੇ ਜਿਹੜੇ ਪਹਿਲਾਂ ਵੀ ਅਹ, ਕੇਸ ਕੁਝ ਚੱਲ ਰਹੇ ਨੇ, ਕ੍ਰਿਮੀਨਲ ਕੇਸ, ਉਹ ਕੀ- ਅਹ, ਹੈਗਾ ਕੁਝ ਇਹਨਾਂ ਦਾ ਬੈਕਗ੍ਰਾਉਂਡ ਹੈਗਾ?
ਹਾਂ, ਜਿਹੜੀ ਮਦਰ ਹੈ ਉਹਦੇ ਤੇ ਐਨ ਡੀ ਪੀ ਐਸ ਦੇ, ਐਕਸਾਈਜ਼ ਦੇ ਪਰਚੇ ਪਹਿਲਾਂ ਦਰਜ ਨੇ।
ਤੇ ਉਹਦੇ ਵਿੱਚ ਅੱਜ ਕੀ ਕਾਰਵਾਈ ਕੀ ਕੀਤੀ ਹੈ ਪੁਲਿਸ ਨੇ?
ਇਹਨਾਂ ਦੋਨਾਂ ਦੀ ਅਰੈਸਟ ਪੈ ਗਈ ਹੈ ਜੀ ਤੇ ਕੋਰਟ 'ਚ ਇਹਨਾਂ ਨੂੰ ਅੱਜ ਪੇਸ਼ ਕਰਨ ਲੱਗੇ ਹਾਂ।
ਤੁਸੀਂ ਦੇਖਿਆ ਜੀ, ਇਹ ਸੀਗੇ ਡੀਐਸਪੀ ਮਾਨ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿੱਦਾਂ ਜਿਹੜੇ ਹੈਗੇ ਆ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਜਿਹੜਾ ਪੁੱਤਰ ਵੱਲੋਂ ਜਿਹੜੀ ਸੀਗੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਸ਼ਰਮ ਦੇ ਮਾਰਿਆ, ਤੇ ਉਹਦੀ ਮਾਂ ਦੇ ਉੱਪਰ ਪਹਿਲਾਂ ਵੀ ਐਨਡੀਪੀਸੀ ਐਕਟ ਦੀ, ਮਤਲਬ ਇੱਕ ਹੈਬਚੁਅਲ ਜੇ ਅਸੀਂ ਕਹਿ ਸਕੀਏ ਤੇ ਇੱਕ ਹੈਬਚੁਅਲ ਉਹ ਕ੍ਰਿਮੀਨਲ ਮਾਈਂਡਡ ਨੇ, ਤੇ ਉਹਨਾਂ ਵੱਲੋਂ ਜਿਹੜਾ ਅੱਜ ਪੁਲਿਸ ਵੱਲੋਂ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਕੀਤੀ ਜਾਵੇਗੀ।